ਕਿਸਾਨ ਭਰਾਵੋ, ਜੇ ਤੁਸੀਂ ਵੀ ਇਹ ਗਲਤੀ ਕਰਦੇ ਹੋ ਤਾਂ ਤੁਹਾਡੀ spray ਨੇ ਪੂਰਾ ਕੰਮ ਨਹੀਂ ਕਰਨਾ, ਤੁਹਾਡੇ ਜਿਹੜੇ ਲਾਏ ਹੋਏ ਪੈਸੇ ਵੀ ਬੇਫਾਲਤੂ ਜਾਣਗੇ ਅਤੇ ਤੁਸੀਂ ਜਿਹੜੀ spray ਕਰਨ 'ਤੇ ਮਿਹਨਤ ਕੀਤੀ ਉਹ ਵੀ ਬੇਫਾਲਤੂ ਜਾਵੇਗੀ। ਸੋ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਿਹੜੀਆਂ ਕਿਹੜੀਆਂ ਜਿਹੜੀ ਗਲਤੀਆਂ ਕਿਸਾਨ ਵੀਰ ਕਰਦੇ ਨੇ, ਆਪਾਂ ਉਹਨਾਂ ਨੂੰ ਕਰਨ ਤੋਂ ਗੁਰੇਜ਼ ਕਰੀਏ ਤਾਂ ਜੋ ਆਪਾਂ ਨੂੰ spray ਦੇ ਵਧੀਆ ਰਿਜ਼ਲਟ ਮਿਲ ਸਕਣ ਅਤੇ ਆਪਣੇ ਫਸਲਾਂ ਦਾ ਝਾੜ ਵੀ ਵਧੇ ਅਤੇ ਬਿਮਾਰੀਆਂ ਤੋਂ ਵੀ ਬਚਿਆ ਰਹੇ। ਆਪਾਂ ਖਰਚਾ ਤਾਂ ਫੁੱਲ ਕਰ ਦਿੰਦੇ ਹਾਂ, ਦੁਕਾਨਦਾਰ ਨੂੰ ਕਹਿੰਦੇ ਹਾਂ ਵੀ ਵਧੀਆ ਤੋਂ ਵਧੀਆ spray ਦੇ, ਅਤੇ ਉਹ ਅੱਗੋਂ ਵਧੀਆ ਤੋਂ ਵਧੀਆ spray ਦੇ ਦਿੰਦਾ। ਸੋ ਮੰਨ ਲਓ ਜੇ ਉਹ ਵਧੀਆ spray ਆਪਣੇ ਖੇਤ ਸਹੀ ਢੰਗ ਨਾਲ ਕੰਮ ਹੀ ਨਾ ਕਰੇਗੀ ਤਾਂ ਮੰਨ ਲਓ ਕੀ ਫਾਇਦਾ, ਉਹਦੇ ਨਾਲ ਤਾਂ ਆਪਾਂ ਸਸਤੀ ਕਰ ਲੈਂਦੇ। ਸੋ ਅੱਜ ਤੁਹਾਨੂੰ ਦੱਸਦੇ ਹਾਂ ਵੀ spray ਕਰਨ ਵੇਲੇ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜੋ ਆਪਾਂ ਪਹਿਲਾਂ ਗਲਤੀਆਂ ਕਰਦੇ ਆ ਰਹੇ ਹਾਂ ਉਹਨਾਂ ਨੂੰ ਹੁਣ ਨਾ ਕਰੀਏ। ਵੈਸੇ ਤਾਂ ਆਪਣੇ ਕਿਸਾਨ ਵੀਰ ਬਹੁਤ ਸੂਝਵਾਨ ਨੇ, ਉਹਨਾਂ ਨੂੰ ਸਭ ਪਤਾ ਹੈ ਵੀ ਕਿਹੜੇ ਕਿਹੜੀਆਂ ਗਲਤੀਆਂ ਆਪਾਂ ਕਰਦੇ ਹਾਂ, ਮੰਨ ਲਓ ਉਹਨਾਂ ਨੇ ਨਹੀਂ ਮੰਨ ਲਓ ਦੁਹਰਾਉਂਦੇ, ਪਰ ਫਿਰ ਵੀ ਕਿਤੇ ਨਾ ਕਿਤੇ ਕਿਸਾਨ ਵੀਰ ਸਹੀ ਹੁੰਦੇ ਨੇ ਕਈ ਵਾਰ। ਅੱਜ ਕੱਲ੍ਹ ਆਪਾਂ ਨੂੰ ਪਤਾ ਹੈ ਵੀ ਜਿਹੜੇ ਉਹ ਹੁਣ ਅੱਜ ਕੱਲ੍ਹ ਚੱਲਦੇ ਨੇ, ਜਿਹੜੀ ਢੋਲੀਆਂ ਆਪਾਂ ਨੂੰ ਕਹਿੰਦੇ ਪੈਟਰੋਲ ਵਾਲੀਆਂ, ਉਹ ਮਤਲਬ ਲੇਬਰ ਤੋਂ ਕੰਮ ਕਰਾਉਂਦੇ ਨੇ। ਸੋ ਜਿਹੜਾ ਕੰਮ ਆਪ ਆਪਾਂ ਹੱਥੀਂ ਕਰਦੇ ਹਾਂ ਉਹੋ ਜਿਹਾ ਕੰਮ ਤਾਂ ਨਹੀਂ ਕਰਦੀ ਉਹ। ਚਲੋ ਵਿੱਚ ਕਈ ਚੰਗੇ ਵੀਰ ਵੀ ਹੁੰਦੇ ਨੇ ਜਿਹੜੇ ਵਧੀਆ ਢੰਗ ਨਾਲ spray ਕਰਦੇ ਆ, ਪਰ ਜ਼ਿਆਦਾਤਰ ਇਹ ਹੁੰਦਾ ਕਿਉਂਕਿ ਪਿੱਛੇ ਉਹਨਾਂ ਦੇ ਭਾਰ ਹੁੰਦਾ ਹੈ, ਉਹਨਾਂ ਦਾ ਬਸ ਇਹ ਹੁੰਦਾ ਵੀ ਜਲਦੀ ਤੋਂ ਜਲਦੀ ਢੋਲੀ ਖਤਮ ਹੋਵੇ ਅਤੇ ਸਾਡਾ ਖਹਿੜਾ ਛੁੱਟੇ। ਇਹ ਗੱਲਾਂ ਸੱਚੀਆਂ ਨੇ, ਪਰਾਂ ਦੀ ਮਿਰਚਾਂ ਲੱਗਣ ਕਈਆਂ ਦੇ। ਸੋ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਨਾਲੋਂ ਪਹਿਲਾਂ ਤਾਂ ਇਹ ਦੇਖੋ ਵੀ ਤੁਹਾਡੇ ਖੇਤ ਦੇ ਅੰਦਰ ਪਾਣੀ ਹੈ ਜਾਂ ਨਹੀਂ ਹੈ। ਜੇ ਤੁਹਾਡੇ ਝੋਨੇ ਦੇ ਅੰਦਰ ਪਾਣੀ ਹੈਗਾ ਏ, ਮੰਨ ਲਓ ਥੱਲੇ ਨਮੀ ਹੈ ਪੂਰੀ, ਇਹ ਨਾ ਹੋਵੇ ਵੀ ਥੱਲੇ ਸੋਕਾ ਲੱਗਾ ਪਿਆ ਹੋਵੇ ਉੱਤੇ ਆਪਾਂ ਮਹਿੰਗੀ ਤੋਂ ਮਹਿੰਗੀ spray ਕਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂ ਗਾ। ਇਸ ਲਈ ਸਭ ਨਾਲੋਂ ਪਹਿਲਾਂ ਤਾਂ ਆਪਾਂ ਧਿਆਨ ਰੱਖਣ ਵਾਲੀ ਗੱਲ ਇਹ ਆ ਵੀ ਝੋਨੇ ਦੇ ਵਿੱਚ ਪਾਣੀ ਹੋਣਾ ਬਹੁਤ ਜ਼ਰੂਰੀ ਹੈ। ਚਲੋ ਪਾਣੀ ਨਾ ਵੀ ਹੋਵੇ ਪਰ ਪੂਰੀ ਨਮੀ ਹੋਵੇ ਬਰਕਰਾਰ, ਤਾਂ ਜੋ spray ਵਧੀਆ ਢੰਗ ਨਾਲ ਕੰਮ ਕਰੇ। ਅਤੇ ਜੇ ਆਪਾਂ ਕੋਈ ਹਾਰਡ spray ਕਰਤੀ ਝੋਨੇ 'ਤੇ, ਮੰਨ ਲਓ spray ਹੋਈ ਸਖਤ ਅਤੇ ਥੱਲੇ ਪਾਣੀ ਵੀ ਨਾ ਹੋਇਆ, ਉੱਧਰੋਂ ਸੋਕਾ ਲੱਗਿਆ ਹੋਇਆ, ਤਾਂ ਕਰਕੇ ਉਹ ਫਿਰ ਉਹ ਨੁਕਸਾਨ ਕਰੇਗੀ spray. ਇਸ ਲਈ ਸਭ ਤੋਂ ਪਹਿਲਾਂ ਕੰਮ ਹੋਣਾ ਚਾਹੀਦਾ ਵੀ ਥੱਲੇ ਨਮੀ ਹੋਵੇ ਅਤੇ ਫਿਰ ਮੰਨ ਲਓ spray ਕਰੇ। ਅਤੇ ਦੂਜਾ ਕੰਮ ਇਹ ਆਪਾਂ ਦੇਖਣਾ ਹੈ ਵੀ ਆਪਣੇ spray ਕਰਦੇ ਸਮੇਂ ਕਿੰਨਾ ਪਾਣੀ ਲੱਗ ਰਿਹਾ। ਘੱਟੋ ਘੱਟ 125 ਲੀਟਰ ਜਾਂ 150 ਲੀਟਰ ਪਾਣੀ ਲੱਗਣਾ ਚਾਹੀਦਾ ਕਿੱਲੇ ਦੇ ਅੰਦਰ, ਫਿਰ ਹੀ ਆਪਣੀ spray ਦਾ ਵਧੀਆ ਰਿਜ਼ਲਟ ਆਊਗਾ। ਇਹ ਨਾ ਹੋਵੇ ਵੀ ਆਪਾਂ ਇੱਕ ਵਾਰ ਮੈਂ ਵੀਡੀਓ ਪਿੱਛੇ ਦੇਖੀ ਸੀ, ਉਹ ਕਹਿ ਰਿਹਾ ਸੀ ਵੀਰ ਵੀ ਮੈਂ ਇੱਕ ਕਿੱਲੇ ਵਿੱਚ 3 ਢੋਲੀਆਂ ਨਾਲ spray ਕਰ ਦਿੰਦਾ। ਮੈਂ ਲਾਇਆ ਹਿਸਾਬ, ਮੈਂ ਕਿਹਾ 25 ਲੀਟਰ ਦੀ ਇੱਕ ਢੋਲੀ ਹੁੰਦੀ, 3 ਢੋਲੀਆਂ ਸਿਰਫ ਪਿਆ 75 ਲੀਟਰ ਪਾਣੀ। ਉਹਨੇ 75 ਲੀਟਰ 'ਚ spray ਕਰਤੀ ਅਤੇ ਉਹ spray ਵੀ ਕੀ ਕੰਮ ਕਰੇਗੀ ਫਿਰ, ਜਾਂ ਤਾਂ ਵੱਧ ਪੈ ਗਈ ਕਿਤੇ ਜਾਂ ਘੱਟ ਪੈ ਗਈ, ਬਸ ਆਹੀ ਕੁਛ ਹੋਵੇਗਾ। ਸੋ ਵੱਧ ਤੋਂ ਵੱਧ ਪਾਣੀ ਲੱਗਣਾ ਚਾਹੀਦਾ, ਤਾਂ ਕਰਕੇ ਹੀ ਮਤਲਬ spray ਵਧੀਆ ਢੰਗ ਨਾਲ ਕੰਮ ਕਰਦੀ ਏ। ਸੋ ਤੀਜੀ ਗੱਲ ਜਿਹੜੀ ਧਿਆਨ ਰੱਖਣ ਵਾਲੀ ਉਹ ਇਹ ਆ ਵੀ ਆਪਣਾ ਜਿਹੜਾ ਮੰਨ ਲਓ ਨਿਓਜ਼ਲ ਏ, ਜਿਹੜਾ ਆਪਾਂ ਕਹਿੰਦੇ ਹਾਂ ਵੀ ਫੁਹਾਰਾ ਚੱਲ ਰਿਹਾ, ਉਹ ਕਿੱਥੇ ਲੱਗ ਰਿਹਾ, ਕਿਤੇ ਸਿੱਧੀ ਦਾਣੇ ਉੱਤੇ ਤਾਂ ਨਹੀਂ ਮੰਨ ਲਓ ਵੱਜ ਰਿਹਾ ਉਹ, ਜਾਂ ਉੱਪਰ ਪੱਤਿਆਂ 'ਤੇ ਰਹਿ ਰਿਹਾ ਜਾਂ ਥੱਲੇ ਵੱਜ ਰਿਹਾ। ਸੋ ਇਸ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਉਹ ਸਿੱਧਾ ਡਾਇਰੈਕਟ ਨਹੀਂ ਵੱਜਣਾ ਚਾਹੀਦਾ ਗਾ। ਮੰਨ ਲਓ ਸਿੱਧੀ ਜਿਵੇਂ ਆਪਾਂ ਸਿੱਧਾ ਕਰ ਦਾਂਗੇ ਮੁੰਜਰਾਂ ਵਾਲੇ ਪਾਸੇ, ਤਾਂ ਉਹ ਬਸ ਵੀ ਉਹ ਦਾਣੇ ਉਡਾਈ ਜਾਊਗਾ ਤਾਂ ਨੂੰ, ਜਿਹੜਾ ਮੰਨ ਲਓ ਦੋਧਾ ਹੋਊਗਾ ਵਿੱਚ, ਅਤੇ ਉਹ ਬੱਚੇ ਨੁਕਸਾਨ ਕਰੇਗਾ। ਇਸ ਲਈ ਫੁਹਾਰਾ ਹਮੇਸ਼ਾ ਰੱਖੋ ਉੱਪਰ ਉੱਪਰ। ਆਹ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਮੰਨ ਲਓ ਉੱਪਰ ਉੱਪਰ ਹੋਣਾ ਚਾਹੀਦਾ, ਇਹ ਨਾ ਹੋਵੇ ਸਿੱਧਾ ਥੱਲੇ ਨੂੰ ਮਾਰੀ ਜਾਵੇ। ਅਤੇ ਜੇ ਆਪਾਂ ਮੰਨ ਲਓ ਕੋਈ ਨਦੀਨ ਵਾਲੇ ਕਰਦੇ ਹਾਂ, ਜਿਵੇਂ ਕਿ ਨੋਮਨੀ ਗੋਲਡ ਹੋ ਗਈ, ਪਹਿਲੀ ਗੱਲ ਤਾਂ ਨੋਮਨੀ ਗੋਲਡ ਆਪਾਂ ਕਰਦੇ ਹਾਂ, ਦੂਸਰੀ ਹੱਥ ਵਾਲੀ ਢੋਲੀ ਨਾਲ ਹੀ। ਅਤੇ ਜੇ ਆਪਾਂ ਇਹਦੇ ਵਿੱਚ ਪਾ ਕਰਦੇ ਹਾਂ, ਉਹ ਆਪਾਂ ਥੱਲੇ ਮਾਰ ਸਕਦੇ ਹਾਂ। ਉਸ ਤੋਂ ਇਲਾਵਾ ਜਿਹੜੀ ਆਪਾਂ ਨਹੀਂ ਹੁੰਦੀ ਤੇਲੇ ਵਾਲੀ, ਉਹ ਵੀ ਆਪਾਂ ਕਰ ਸਕਦੇ ਹਾਂ ਹਲਕਾ ਥੱਲਾ, ਪਰ ਇਹਦੇ ਵਿੱਚ ਜਿਸ ਸਟੇਜ 'ਤੇ ਹੁਣ ਝੋਨਾ ਹੈ, ਆਪਾਂ ਜਮਾਂ ਵੀ ਬਿਲਕੁਲ ਵੀ ਨੋਜ਼ਲ ਨੂੰ ਥੱਲੇ ਨਹੀਂ ਰੱਖਣਾ, ਹਮੇਸ਼ਾ ਉੱਪਰ ਰੱਖਣਾ ਹੈ। ਅਤੇ ਤਾਂ ਜੋ ਆਪਣਾ ਜੇ ਝੋਨਾ ਬੂਰ 'ਤੇ ਹੋਵੇ, ਬੂਰ ਦਾ ਵੀ ਨੁਕਸਾਨ ਨਾ ਹੋਵੇ ਅਤੇ ਆਪਣੀ spray ਦਾ ਰਿਜ਼ਲਟ ਵੀ ਚੰਗਾ ਆਵੇ। ਅਤੇ ਅੱਜ ਕੱਲ੍ਹ ਮੰਨ ਲਓ ਕਈ ਵੀਰ ਉਹੀ, ਜੇ ਤੁਹਾਨੂੰ ਮੈਂ ਦੱਸਦਾ ਵੀ ਜਿਹੜੀ ਡਰੰਮੀ ਵਾਲੀ ਢੋਲੀ ਨਾਲ spray ਕਰਾਉਂਦੇ ਨੇ, ਚਲੋ ਵਧੀਆ ਵੀ ਉਹਦੇ ਨਾਲ ਮੰਨ ਲਓ ਪੈਪ ਘੱਟ ਖਿੱਚਣੀ ਪੈਂਦੀ, ਘੱਟ ਮਜ਼ਦੂਰਾਂ ਨਾਲ ਵੀ ਸਰ ਜਾਂਦਾ। ਜੇ ਕਿਸੇ ਕਿਸਾਨ ਵੀਰ ਕੋਲ ਆਪਦੇ ਕੋਲ ਹੈਗੀ ਏ ਤਾਂ ਚਲੋ ਵਧੀਆ, ਆਪ ਕਰੇ ਅਤੇ ਵੱਧ ਤੋਂ ਵੱਧ ਪਾਣੀ ਲਾਵੇ। ਅਤੇ ਜੇ ਤੁਸੀਂ ਮੰਨ ਲਓ ਲੇਬਰ ਤੋਂ ਵੀ ਕਰਾਉਣੀ ਹੈ ਤਾਂ ਉਹਨਾਂ ਨੂੰ ਕਹਿ ਦੇਵੇ ਭਈ ਤੁਹਾਡੇ ਮੰਨ ਲਓ ਇੱਕ ਸਟੋਲੀ ਵੱਧ ਮੰਨ ਲਓ ਪੈ ਜੇ ਕੋਈ ਗੱਲ ਨਹੀਂ, ਪਰ spray ਤੇ ਆਰਾਮ ਨਾਲ ਕਰਨੀ ਹੈ ਅਤੇ ਘੱਟੋ ਘੱਟ 125 ਲੀਟਰ ਜਾਂ 150 ਲੀਟਰ ਪਾਣੀ ਲੱਗਣਾ ਲਾਜ਼ਮੀ ਹੈ, ਤਾਂ ਹੀ ਆਪਣਾ ਰਿਜ਼ਲਟ ਆਵੇਗਾ ਵਧੀਆ।
ਅਤੇ ਕਿਸਾਨ ਭਰਾਵੋ, ਜਦੋਂ ਵੀ ਤੁਸੀਂ spray ਕਰੋ, ਧਿਆਨ ਰੱਖੋ ਵੀ ਜ਼ਿਆਦਾ ਹਵਾ ਨਾ ਚੱਲ ਰਹੀ ਹੋਵੇ। ਇੱਕ ਸਿਖਰ ਦੁਪਹਿਰੇ spray ਨਹੀਂ ਕਰਨੀ। ਤੜਕੇ ਜਦੋਂ ਠੰਡਾ ਮੌਸਮ ਹੁੰਦਾ ਉਦੋਂ ਕਰ ਸਕਦੇ ਹੋ, ਜਾਂ ਸ਼ਾਮ ਨੂੰ 2-3 ਵਜੇ ਤੋਂ ਬਾਅਦ, ਜਦੋਂ ਮੰਨ ਲਓ ਆਪਾਂ ਨੂੰ ਪਤਾ ਹੈ ਵੀ ਹੁਣ ਥੋੜ੍ਹਾ ਥੋੜ੍ਹੀ ਧੁੱਪ ਘੱਟ ਗਈ ਹੈ। ਜੇ ਆਪਾਂ ਸਿਖਰ ਦੁਪਹਿਰੇ spray ਕਰਾਂਗੇ ਤਾਂ ਉਹ ਪੂਰੀ ਢੰਗ ਨਾਲ ਕੰਮ ਨਹੀਂ ਕਰਦੀ ਅਤੇ ਪੂਰੀ ਹਵਾ ਦੇ ਨਾਲ ਮੰਨ ਲਓ ਵੀ ਜੇ ਹਵਾ ਦੇ ਨਾਲ ਵੀ ਉਹ ਸਹੀ ਢੰਗ ਨਾਲ ਕੰਮ ਨਹੀਂ ਕਰਦੀ। ਧਿਆਨ ਰੱਖਣਾ ਵੀ ਹਵਾ ਜ਼ਿਆਦਾ ਨਾ ਚੱਲ ਰਹੀ ਹੋਵੇ। ਚਲੋ ਕਈ ਵਾਰ ਇਹੋ ਜਿਹੀ ਮਤਲਬ ਕੰਡੀਸ਼ਨ ਹੁੰਦੀ ਹੈ ਵੀ ਹਵਾ ਵੀ ਚੱਲ ਰਹੀ ਹੁੰਦੀ ਹੈ, ਧੁੱਪ ਵੀ ਹੁੰਦੀ ਹੈ, ਆਪਣੇ ਕੋਲ ਜ਼ਿਆਦਾ ਰਕਬਾ ਹੁੰਦਾ, ਆਪਾਂ ਕੰਮ ਨਿਬੇੜਨਾ ਹੁੰਦਾ। ਚਲੋ ਉਹਦੇ ਤਾਂ ਮੰਨ ਲਓ ਆਪਣੀ ਮਜਬੂਰੀ, ਆਪਾਂ ਨੇ ਇੱਦਾਂ ਕਰ ਸਕਦੇ ਹਾਂ, ਮੰਨ ਲਓ ਕੋਈ ਹੋਰ ਕੀ ਚਾਰਾ ਹੀ ਹੈ ਨਹੀਂ ਗਾ। ਬਾਕੀ ਆਪਾਂ ਕੋਸ਼ਿਸ਼ ਕਰੀਏ ਵੀ ਹਮੇਸ਼ਾ spray ਕਰੋ ਠੰਡੇ ਵੇਲੇ, ਸ਼ਾਮ ਦੇ ਵੇਲੇ ਜਾਂ ਤੜਕੇ ਤੜਕੇ ਜਦੋਂ ਤਰੇਲ ਲੱਥ ਜਾਵੇ ਉਦੋਂ spray ਕਰੋ। ਅਤੇ ਕਦੇ ਵੀ spray ਕਰਨ ਵਿੱਚ ਕਾਹਲੀ ਨਾ ਕਰੋ, ਕਿਉਂਕਿ ਜੇ ਆਪਣੀ spray ਢੰਗ ਨਾਲ ਕੰਮ ਕਰੇਗੀ ਤਾਂ ਆਪਣੀ ਉਹ spray ਲੰਮਾ ਅਸਰ ਵੀ ਵੱਧ ਰੱਖੇਗੀ। ਜੇ ਆਪਾਂ spray ਹੀ ਮੰਨ ਲਓ ਕਾਹਲੀ ਕਾਹਲੀ 'ਚ ਕਰਤੀ, ਉਹ ਇੱਕਦਮ ਅਸਰ ਜਿਹਾ ਦਿਖਾਏਗੀ ਆਪਦਾ, ਬਸ 5-10 ਕੁ ਦਿਨ ਦੇ ਵਿੱਚ ਉਹ ਮੰਨ ਲਓ ਅਸਰ ਆਪਦਾ ਖਤਮ ਕਰਨ ਲੱਗ ਪਏ। ਜੇ ਆਪਾਂ ਸਹੀ ਢੰਗ ਨਾਲ ਚੰਗਾ ਪਾਣੀ ਲੱਗਿਆ ਹੋਊਗਾ ਅਤੇ ਵਧੀਆ ਢੰਗ ਨਾਲ spray ਹੋਈ ਹੋਊਗੀ ਤਾਂ ਆਪਣਾ ਅਸਰ ਵੀ ਲੰਮਾ ਰੱਖੇਗੀ। ਸੋ ਇਹ ਸੀ ਆਪਣੀ ਅੱਜ ਦੀ ਜਾਣਕਾਰੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਨੋਟੀਫਿਕੇਸ਼ਨ ਵਾਲਾ ਆਈਕਨ ਜ਼ਰੂਰ ਦਬਾ ਦੇਵੋ। ਬਹੁਤ ਬਹੁਤ ਧੰਨਵਾਦ।